ਬਸ ਚੰਦ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਕੱਲ ਇੱਕ ਫੋਨ ਆਉਂਦਾ ਤੇ ਉਹ ਆਪਣੇ ਆਪ ਨੂੰ ਵੱਡਾ ਪੁਲਿਸ ਅਫਸਰ ਦੱਸਦਾ ਤੇ ਫਿਰ ਉਸ ਦੇ ਕਿਸੇ ਪਰਿਵਾਰਕ ਮੈਂਬਰ ਦੀ ਗੱਲ ਕਰਦਾ ਹੋਇਆ, ਉਸ ਦੇ ਕਿਸੇ ਕੇਸ ਵਿੱਚ ਫਸ ਜਾਣ ਦੀ ਗੱਲ ਕਰਦਾ ਤੇ ਫਿਰ ਇਸ ਕੇਸ ਵਿੱਚੋਂ ਕੱਢਣ ਬਦਲੇ ਪੈਸੇ ਮੰਗਦਾ। ਤੇ ਆਮ ਲੋਕ ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਬਿਨਾਂ ਇਹ ਪਤਾ ਕੀਤਿਆਂ ਕਿ ਉਹ ਵਾਕਈ ਪੁਲਿਸ ਅਫਸਰ ਆ ਜਾਂ ਉਹਨਾਂ ਦਾ ਉਹ ਜਿਸ ਬਾਰੇ ਰਿਸ਼ਤੇਦਾਰ ਬਾਰੇ ਨਜ਼ਦੀਕੀ ਬਾਰੇ ਗੱਲ ਕਰ ਰਿਹਾ ਕਿ ਉਹ ਵਾਕਈ ਉਸ ਦੇ ਕਬਜ਼ੇ ਵਿੱਚ ਆ ਜਾਂ ਉਸਨੇ ਫੜਿਆ ਹੋਇਆ, ਤੇ ਉਸ ਨੂੰ ਪੈਸੇ ਪਾ ਦਿੰਦੇ ਆ ਤੇ ਬਾਅਦ ਚ ਪਤਾ ਲੱਗਦਾ ਕਿ ਇਹ ਸਾਰਾ ਕੁਝ ਫਰਾਡ ਸੀ। ਇਸ ਬਾਰੇ ਅੱਜ Faridkot ਜ਼ਿਲ੍ਹੇ ਦੇ ਐਸਐਸਪੀ ਨੇ ਅਸਲੀਅਤ ਦੱਸੀ, ਸੱਚ ਦੱਸਿਆ ਤੇ ਸਾਰਾ ਕੁਝ ਖੁਲਾਸਾ ਕੀਤਾ ਕਿ ਇਸ ਤਰ੍ਹਾਂ ਦੇ ਲੋਕਾਂ ਬਾਰੇ Faridkot ਵਿੱਚ ਇੱਕ ਬਕਾਇਦਾ ਸਪੈਸ਼ਲ ਸਾਈਬਰ ਸੈੱਲ ਬਣਿਆ ਹੋਇਆ ਹੈ। ਜਦੋਂ ਕਿਸੇ ਨਾਲ ਇਸ ਤਰ੍ਹਾਂ ਦੀ ਠੱਗੀ ਹੁੰਦੀ ਆ ਤਾਂ ਉਹ ਤੁਰੰਤ ਪੁਲਿਸ ਨਾਲ ਜਾਂ ਇੱਕ ਜਿਹੜਾ ਨੰਬਰ ਸਾਈਬਰ Crime ਦਾ ਇੱਕ ਹੈਲਪਲਾਈਨ ਨੰਬਰ ਆ, ਉਸ ਤੇ ਕਾਲ ਕਰਕੇ ਆਪਣੀ ਕੰਪਲੇਂਟ ਦਰਜ ਕਰਾਵੇ ਤਾਂ ਪੁਲਿਸ ਤੁਰੰਤ ਐਕਸ਼ਨ ਲੈਂਦੀ ਆ। ਉਹਨਾਂ ਦੱਸਿਆ ਕਿ Faridkot ਜ਼ਿਲ੍ਹੇ ਵਿੱਚ ਲੰਘੇ ਸਾਲ ਵਿੱਚ ਹੁਣ ਤੱਕ ਪੰਜ ਸੌ ਤੋਂ ਵੱਧ ਆਨਲਾਈਨ ਠੱਗੀਆਂ ਸੀ ਜਿਹੜੀਆਂ ਇਹਨਾਂ ਤੇ ਪੁਲਿਸ ਨੇ ਕਾਰਵਾਈ ਕੀਤੀ ਆ ਤੇ ਲੋਕਾਂ ਦੇ ਅੱਠ ਲੱਖ ਰੁਪਏ ਵੀ ਵਾਪਸ ਕਰਾਏ ਆ। ਇਸ ਤੋਂ ਇਲਾਵਾ ਛਿਹੱਤਰ ਅਜਿਹੀਆਂ ਦਰਖਾਸਤਾਂ ਆਈਆਂ ਜਿਹਦੇ ਵਿੱਚ ਸੋਸ਼ਲ ਮੀਡੀਆ ਦੀ ਦੁਰਵਰਤੋਂ ਕਰਕੇ ਕਿਸੇ ਦੀਆਂ ਨੰਗੀਆਂ ਫੋਟੋਆਂ ਜਾਂ ਕਿਸੇ ਹੋਰ ਤਰੀਕੇ ਨਾਲ ਪੋਰਨੋਗ੍ਰਾਫੀ ਕੀਤੀ ਹੋਈ ਸੀ, ਉਹ ਉਹਨਾਂ ਕੋਲੇ ਦਰਖਾਸਤਾਂ ਆਈਆਂ ਤੇ ਸਾਰਿਆਂ ਦਾ ਨਿਪਟਾਰਾ ਪਿਛਲੇ ਸਾਲ ਵਿੱਚ ਹੀ ਉਹਨਾਂ ਨੇ ਕਰ ਦਿੱਤਾ। ਆਓ ਸੁਣਦੇ ਹਾਂ ਕੀ ਕਹਿੰਦੇ ਨੇ ਇਸ ਤਰ੍ਹਾਂ ਦੀਆਂ ਠੱਗੀਆਂ ਮਾਰਨ ਵਾਲਿਆਂ ਬਾਰੇ ਤੇ ਸੋਸ਼ਲ ਮੀਡੀਆ ਤੇ ਹੋਣ ਵਾਲੇ Crime ਬਾਰੇ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਹਰਜੀਤ ਸਿੰਘ।
ਸਾਨੂੰ ਕੰਪਲੇਂਟਸ ਜਿਹੜੀਆਂ ਪ੍ਰਾਪਤ ਹੋਈਆਂ, ਜਿਹਦੇ 'ਚ ਕਿ ਇਹ ਪਾਇਆ ਜਾਂਦਾ ਹੈ ਕਿ ਇਹ ਵਿਅਕਤੀ ਆਪਣੇ ਆਪ ਨੂੰ ਜਿਹੜਾ ਹੈਗਾ ਪੁਲਿਸ ਵਾਲਾ ਦੱਸ ਕੇ, ਇੱਕ ਫੋਨ 'ਤੇ ਆਪਣੇ ਆਪ ਨੂੰ ਪੁਲਿਸ ਵਾਲਾ ਦੱਸ ਕੇ ਅਤੇ ਲੋਕਾਂ ਤੋਂ ਜਿਹੜੇ ਹੈਗੇ ਪੈਸੇ ਝੂਠ ਬੋਲ ਕੇ, ਬੇਸਿਕਲੀ ਝੂਠ ਬੋਲ ਕੇ ਉਹ ਜਿਹੜਾ ਹੈਗਾ ਲੋਕਾਂ ਤੋਂ ਪੈਸੇ ਜਿਹੜੇ ਉਗਰਾਹਣ ਦੀ ਕੋਸ਼ਿਸ਼ ਕਰਦੇ ਨੇ। ਉਹਦੇ 'ਚ ਉਹ ਕਹਿੰਦੇ ਨੇ ਕਿ ਤੁਹਾਡਾ ਫੈਮਿਲੀ ਮੈਂਬਰ ਜਿਹੜਾ ਹੈਗਾ, ਜੇ ਕਿਸੇ ਦਾ ਬੇਟਾ ਜਾਂ ਕਿਸੇ ਦਾ ਭਰਾ, ਉਹਦੇ ਬਾਰੇ 'ਚ ਉਹ ਦੱਸਦੇ ਨੇ ਕਿ ਉਹ ਬੰਦਾ ਜਿਹੜਾ ਹੈਗਾ ਫਲਾਂ ਪੁਲਿਸ ਨੇ ਅਰੈਸਟ ਕਰ ਲਿਆ ਹੈ, ਜੋ ਕਿ ਮਤਲਬ ਉਹ ਗਲਤ ਇਨਫੋਰਮੇਸ਼ਨ ਦੇ ਕੇ ਅਤੇ ਵਿਅਕਤੀ ਨੂੰ ਆਖਦੇ ਨੇ ਕਿ ਸਾਡੇ ਅਕਾਊਂਟ ਦੇ ਵਿੱਚ ਪੈਸੇ ਪਾਓ। ਇਹੋ ਜਿਹੀਆਂ ਦੋ ਤਿੰਨ ਜਿਹੜੀਆਂ ਹੈਗੀਆਂ ਕੰਪਲੇਂਟ ਸਾਨੂੰ ਮਿਲੀਆਂ ਸੀਗੀਆਂ ਅਤੇ ਉਹਦੇ ਵਿੱਚ ਜਿਹੜਾ ਹੈਗਾ ਅਸੀਂ ਉਹ ਦਰਖਾਸਤੀ ਨੂੰ ਜਿਹੜਾ ਹੈਗਾ ਉਹ ਖਬਰਦਾਰ ਕੀਤਾ ਅਤੇ ਉਸ ਨੂੰ ਅਲਰਟ ਕੀਤਾ ਕਿ ਇਹ ਫਰੋਡ ਫਰੋਡੂਲੈਂਟ ਕਾਲਸ ਹੁੰਦੀਆਂ ਅਤੇ ਤੁਹਾਨੂੰ ਕਿਸੇ ਵੀ ਇਹੋ ਜਿਹੇ ਪੁਲਿਸ ਸਟੇਸ਼ਨ 'ਤੇ ਫੋਨ ਕਰਨ ਦੀ ਜ਼ਰੂਰਤ ਨਹੀਂ ਇਸ ਨੂੰ ਚੈੱਕ ਕਰਨ ਵਾਸਤੇ।
ਸਰ, ਇਹਦੇ ਵਿੱਚ ਪਰਚੇ ਵੀ ਕੁਝ ਦਰਜ ਕੀਤੇ ਗਏ?
ਐਫ ਆਈ ਆਰ ਜਿਹੜੀਆਂ ਹੈਗੀਆਂ, ਜਿਵੇਂ ਜਿਹੜਾ ਹੈਗਾ ਕੁਛ ਪੋਰਨੋਗ੍ਰਾਫੀ ਨਾਲ ਰਿਲੇਟਡ ਕਈ ਹੁੰਦੀਆਂ ਦਰਖਾਸਤਾਂ, ਜਿਹਦੇ 'ਚ ਕਿ ਕਿਸੇ ਦਰਖਾਸਤੀ ਦੇ ਜਿਹੜੀ ਓਬਜੈਕਸ਼ਨੇਬਲ ਫੋਟੋਜ਼ ਜਿਹੜੀਆਂ ਹੈਗੀਆਂ, ਉਹ ਉਹਦਾ ਕੋਈ ਦੋਸਤ ਜਾਂ ਮਿੱਤਰ ਅਪਲੋਡ ਕਰ ਦਿੰਦਾ, ਤਾਂ ਇਹੋ ਜਿਹੇ ਕੇਸਿਸ ਦੇ ਵਿੱਚ ਜਿਹੜਾ ਹੈਗਾ ਦੋ ਐਫ ਆਈ ਆਰ ਸਾਡੇ ਵੱਲੋਂ ਦਰਜ ਕੀਤੀਆਂ ਗਈਆਂ, ਜਿਨ੍ਹਾਂ 'ਚੋਂ ਇੱਕ ਵਿੱਚ ਗ੍ਰਿਫਤਾਰੀ ਵੀ ਹੋਈ ਹੈ। ਅਤੇ ਔਰ ਅਦਰਵਾਈਜ਼ ਜਿਹੜਾ ਹੈਗਾ ਇਹਦੇ 'ਚ ਪ੍ਰੀਵੈਂਟਿਵ ਐਕਸ਼ਨ ਕੀਤਾ ਜਾਂਦਾ ਅਤੇ ਉਸ ਵਿਅਕਤੀ ਦਾ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਹੈ, ਉਹਨੂੰ ਸਾਡੇ ਵੱਲੋਂ ਰਿਮੂਵ ਕਰ ਦਿੱਤਾ ਜਾਂਦਾ ਜਾਂ ਬਲੋਕ ਕਰ ਦਿੱਤਾ ਜਾਂਦਾ, ਜਿਹਦੇ ਨਾਲ ਕਿ ਇਹ ਓਬਜੈਕਸ਼ਨੇਬਲ ਕੰਟੈਂਟ ਜਿਹੜਾ ਹੈਗਾ ਉੱਥੋਂ ਰਿਮੂਵ ਹੋ ਜਾਂਦਾ।
ਆਨਲਾਈਨ 'ਚ ਕੁਛ
ਆਨਲਾਈਨ ਦੇ ਵਿੱਚ ਕਈ ਵਾਰੀ ਜਦੋਂ ਇਹੋ ਜਿਹੀ ਪ੍ਰੋਬਲਮ ਆਉਂਦੀ ਹੈ ਤਾਂ ਸਾਡੇ ਵੱਲੋਂ ਮੋਹਾਲੀ ਦਾ ਜਿਹੜਾ ਸਾਈਬਰ ਹੈੱਡਕੁਆਟਰ ਹੈ, ਉੱਥੇ ਸਾਡੇ ਵੱਲੋਂ ਇਨਫੋ ਇਨਫੋਰਮੇਸ਼ਨ ਦੇ ਕੇ ਅਤੇ ਉਹਨਾਂ ਤੋਂ ਜਿਹੜਾ ਹੈਗਾ ਇਹਦੀ ਮਦਦ ਲਈ ਇੱਕ ਸਾਈਬਰ ਸੈੱਲ ਜਿਹੜਾ ਹੈਗਾ ਅਸੀਂ ਇਸਟੈਬਲਿਸ਼ ਕੀਤਾ ਹੋਇਆ, ਜਿਹਦੇ 'ਚ ਕਿ ਅਸੀਂ ਸਾਈਬਰ ਫਰੋਡ ਦੇ ਨਾਲ ਰਿਲੇਟਡ ਕੰਪਲੇਂਟਸ ਜਿਹੜੀਆਂ ਆਉਂਦੀਆਂ, ਉਹ ਇੱਥੇ ਇਨਵੈਸਟੀਗੇਟ ਕੀਤੀਆਂ ਜਾਂਦੀਆਂ। ਇੱਥੇ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਲਗਭਗ ਛਿਹੱਤਰ ਦੇ ਕਰੀਬ ਤਾਂ ਦਰਖਾਸਤਾਂ ਜਿਹੜੀਆਂ ਸੋਸ਼ਲ ਮੀਡੀਆ ਦੀ ਮਿਸਯੂਜ਼ ਨਾਲ ਰਿਲੇਟਡ ਜਿਹੜੀਆਂ ਹੈਗੀਆਂ, ਉਹ ਸਾਨੂੰ ਰਿਸੀਵ ਹੋਈਆਂ ਸੀ ਔਰ ਉਹਦੇ ਵਿੱਚ ਜ਼ਿਆਦਾਤਰ ਦਾ ਜਿਹੜਾ ਹੈਗਾ ਨਿਪਟਾਰਾ, ਨੜਿਨਵੇਂ ਪਰਸੈਂਟ ਦਰਖਾਸਤਾਂ ਦਾ ਨਿਪਟਾਰਾ ਜਿਹੜਾ ਹੈਗਾ ਇੱਥੇ ਸੋਸ਼ਲ ਮੀਡੀਆ ਸੈੱਲ ਅਤੇ S H O women cell ਵੱਲੋਂ ਜਿਹੜਾ ਹੈਗਾ ਇਹਨਾਂ ਦਰਖਾਸਤਾਂ ਦਾ ਨਿਪਟਾਰਾ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜਾ ਔਨਲਾਈਨ ਫਰੋਡ ਦੇ ਨਾਲ ਰਿਲੇਟਡ ਸਾਡੇ ਕੋਲ ਪੰਜ ਸੌ ਤੋਂ ਵੱਧ ਦਰਖਾਸਤਾਂ ਪਿਛਲੇ ਸਾਲ ਪ੍ਰਾਪਤ ਹੋਈਆਂ ਔਰ ਜਿਹਦੇ ਵਿੱਚ ਸਾਡੇ ਵੱਲੋਂ ਅੱਠ ਲੱਖ ਰੁਪਏ ਜਿਹੜੇ ਹੈਗੇ ਉਹ ਦਰਖਾਸਤਾਂ ਕਾਰੀਆਂ ਦੇ ਵਾਪਸ ਦਿਲਵਾਏ ਗਏ, ਕਿਉਂਕਿ ਜਿਹੜੀ ਇਹ ਔਨਲਾਈਨ ਫਰੋਡ ਜਿਹੜਾ ਹੁੰਦਾ ਹੈਗਾ, ਉਹਦੇ ਵਿੱਚ ਸਰਕਾਰ ਦਾ ਇੱਕ ਹੈਲਪਲਾਈਨ ਨੰਬਰ ਉੱਨੀ ਤੀਹ ਵਨ ਨਾਈਨ ਥ੍ਰੀ ਜ਼ੀਰੋ ਵੀ ਐਕਟਿਵ ਹੈ, ਜਿਹਦੇ 'ਤੇ ਕਿ ਜਿਵੇਂ ਹੀ ਆਪਾਂ ਉੱਥੇ ਜਿਹੜਾ ਹੈਗਾ ਇਨਫੋਰਮ ਕਰਦੇ ਹਾਂ ਔਨਲਾਈਨ ਫਰੋਡ ਦੇ ਬਾਰੇ ਵਿੱਚ, ਅਤੇ ਉਹ ਕੰਸਰਨਡ ਬੈਂਕ ਅਕਾਊਂਟ ਨੂੰ ਜਿਹੜਾ ਹੈਗਾ ਗੌਰਮੈਂਟ ਫਰੀਜ਼ ਕਰਵਾ ਦਿੰਦੀ ਹੈ, ਜੇਕਰ ਆਪਾਂ ਉੱਥੇ ਚੌਵੀ ਘੰਟੇ ਦੇ ਅੰਦਰ ਅੰਦਰ ਉਹਨਾਂ ਨੂੰ ਕੰਪਲੇਂਟ ਕਰ ਦਈਏ, ਅਤੇ ਉਸ ਮਾਧਿਅਮ ਦੇ ਰਾਹੀਂ ਕਈ ਲੋਕਾਂ ਦੇ ਜਿਹੜੇ ਹੈਗੇ ਪੈਸੇ ਜਿਹੜੇ ਹੈਗੇ ਵਾਪਸ ਆ ਜਾਂਦੇ ਨੇ। ਸਾਈਬਰ ਫਰੋਡ ਦਾ ਜਿਹੜੀ ਸੁਪਰਵਿਜ਼ਨ ਹੈ, ਉਹ ਡੀ ਐਸ ਪੀ ਡੀ ਇੱਥੇ ਵਰਿਆਮ ਸਿੰਘ ਜੀ ਨੇ, ਜਿਹੜੇ ਕਿ ਇਸ ਸੈੱਲ ਦੀ ਸਾਈਬਰ ਸੈੱਲ ਦੀ ਜਿਹੜੀ ਸੁਪਰਵਿਜ਼ਨ ਕਰਦੇ ਨੇ, ਔਰ ਇੱਕ ਸਬ ਇੰਸਪੈਕਟਰ ਸ਼੍ਰੀ ਲਖਵੀਰ ਸਿੰਘ ਜੀ ਜਿਹੜੇ ਕਿ ਇਹਦੇ ਇੰਚਾਰਜ ਨੇ। ਇਹਨਾਂ ਵੱਲੋਂ ਜਿਹੜਾ ਹੈਗਾ ਇਹ ਜ਼ਿਆਦਾਤਰ ਜਿਹੜੇ ਹੈਗੀ ਇਨਵੈਸਟੀਗੇਸ਼ਨ ਅਤੇ ਦਰਖਾਸਤਾਂ ਦੇ ਨਿਪਟਾਰੇ ਦੇ ਵਿੱਚ ਇਹਨਾਂ ਦੀ ਸੁਪਰਵਿਜ਼ਨ ਦੇ ਹੇਠ ਕੰਮ ਹੁੰਦਾ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ।